बात सुनो भाई, बात सुन लो भाई, खासकर नंदगढ़ वाले। जब भाइयां ने, कमेटी ने भाई स्क्रैच कर दी तो मेरे भाई हाथ जोड़ूं, आ जाओ बाहर, बाहर, बाहर खेल देखो, खेल होण दो, होण दो भाई, नहीं, वो ना है तो कि मैंने जो होगी होगी, लेकिन एक चीज जरूर है, जहाँ तड़का फैसला नहीं मानते ना तो क्या न बुलाऊं इन प्लेयरां ने।
लो सरपंच साहब, अपना एक बार माइक, आप बोलो।
भाई, जो कल मेरठ का नंदगढ़ का मैच होना था ने, वो कल नंदगढ़ उसमें स्क्रैच हो रही है, स्क्रैच होगी भाई नंदगढ़। ये मैच नंदगढ़ का नहीं होगा, कमेटी का फैसला है।
ਹਾਂ ਤਾਂ ਦੋਸਤੋ, ਤੁਸੀਂ ਸਾਰੇ ਵੀਰਾਂ ਨੇ ਇਹ ਜਿਹੜੀ ਵੀਡੀਓ ਦੇਖ ਲਈ ਹੋਵੇਗੀ। ਇਹ ਵੀਡੀਓ ਦੋਸਤੋ ਅੱਜ 28 ਜਨਵਰੀ 2024 ਦੀ ਹੈ। ਸਿਰਸਾ ਖੇੜੀ ਜ਼ਿਲ੍ਹੇ ਜੀਂਦ ਦੇ ਵਿੱਚ ਇਹ ਹਰਿਆਣਾ ਦੇ ਵਿੱਚ ਵੱਡਾ ਜਿਹੜਾ ਟੂਰਨਾਮੈਂਟ ਹੋ ਰਿਹਾ ਹੈ। ਅਤੇ ਇਸ ਉੱਤੇ ਦੋਸਤੋ ਸਾਰੀ ਜੇ ਮਾਮਲਾ ਤੁਹਾਨੂੰ ਮੈਂ ਇਹ ਦੱਸਾਂ, ਅੱਜ ਦੋਸਤੋ ਨੰਦਗੜ੍ਹ ਦੀ ਟੀਮ ਦੇ ਵਿੱਚ ਜਿਹੜਾ Shillu Bhau Akbarpur ਅਤੇ ਨਾਲ ਸੁਨੀਲ ਧਮਤਾਨ ਸਾਹਿਬ ਖੇਡ ਰਹੇ ਸੀ। ਇਹ ਟੂਰਨਾਮੈਂਟ ਦੋਸਤੋ ਕੱਲ੍ਹ ਵੀ ਹੋਇਆ ਸੀ ਅਤੇ ਅੱਜ ਵੀ। ਕੱਲ੍ਹ ਜਿਹੜੀ ਨੰਦਗੜ੍ਹ ਦੀ ਟੀਮ ਸਮੇਂ ਸਿਰ ਜਿਹੜੀ ਗਰਾਊਂਡ ਦੇ ਵਿੱਚ ਨਹੀਂ ਪੁੱਜੀ ਸੀ, ਇਸ ਕਰਕੇ ਸਕ੍ਰੈਚ ਕਰ ਦਿੱਤੀ ਸੀ। ਅਤੇ ਅੱਜ ਸਵੇਰੇ ਦੋਸਤੋ ਨੰਦਗੜ੍ਹ ਦੀ ਟੀਮ ਨੇ ਜਦੋਂ ਕਮੇਟੀ ਨੂੰ ਫੋਨ ਲਾਇਆ ਅਤੇ ਕਿਹਾ ਕਿ ਅਸੀਂ ਸਾਡੀ ਟੀਮ ਵਿੱਚ ਸ਼ਿੱਲੂ ਨੂੰ ਖਿਡਾ ਰਹੇ ਹਾਂ, ਜੇਕਰ ਤੁਸੀਂ ਸਾਡਾ ਮੈਚ ਕਰਾਉਂਦੇ ਹੋ, ਤਾਂ ਸਵੇਰੇ ਦੋਸਤੋ ਜਿਹੜੀ ਕਮੇਟੀ ਉਹ ਮੰਨ ਗਈ, ਕਹਿੰਦੀ ਤੁਹਾਡਾ ਮੈਚ ਜਿਹੜਾ ਕਰਵਾ ਦਿੱਤਾ ਜਾਵੇਗਾ। ਅਤੇ ਜਦੋਂ ਅੱਜ ਟੀਮ ਗਰਾਊਂਡ 'ਤੇ ਪੁੱਜੀ ਤਾਂ ਫਿਰ ਜਿਹੜਾ ਕਮੇਟੀ ਨੇ ਦੁਬਾਰਾ ਮਨਾ ਕਰਤਾ, ਕਹਿੰਦੇ ਅਸੀਂ ਇਹ ਟੀਮ ਸਕ੍ਰੈਚ ਕੀਤੀ ਹੋਈ ਹੈ। ਤਾਂ ਇਹ ਹੈ ਦੋਸਤੋ ਪੂਰਾ ਮਾਮਲਾ। ਜੇਕਰ ਹੋਰ ਆਪਾਂ ਨੂੰ ਕੋਈ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਅਤੇ ਤੁਸੀਂ ਹੁਣ ਇਹ ਜ਼ਰੂਰ ਦੱਸੋ ਕਿੰਨਾਂ ਦੀ ਗਲਤੀ ਹੈ, ਪਲੇਅਰਾਂ ਦੀ ਹੈ, ਟੀਮ ਦੀ ਹੈ ਜਾਂ ਫਿਰ ਕਮੇਟੀ ਦੀ ਹੈ। ਧੰਨਵਾਦ।